ਰਹਾਉ ਦੀ ਪੰਕਤੀ ਹੈ ਜੀ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ ਰਹਾਉ।
ਸੁਣ ਪਾਂਡੇ ਕਿਆ ਲਿਖੂ ਜੰਜਾਲਾ, ਇਹ ਪਾਂਡੇ ਆ ਜਿਹੜਾ ਤੂੰ ਜੰਜਾਲ ਲਿਖ ਦਿੱਤਾ, ਇੰਨੀ ਗ੍ਰੰਥ ਲਿਖ ਕੇ ਮਾਰੇ ਸਿਮਰਤ ਸ਼ਾਸਤਰਾਂ ਦੇ, ਤੂੰ ਤਾਂ ਲੋਕ ਉਲਝਾ ਕੇ ਰੱਖਤੇ।
ਹੂੰ। ਹਾਂਜੀ। ਹਾਂ ਹਾਂ।
ਇਹ ਉਲਝਾ ਤੇ ਜੰਜਾਲ ਪਾਤਾ ਤਾਂ ਲਿਖਣਾ ਚਾਹੀਦਾ ਤਾਂ ਗੁਰਮੁਖ ਗੋਪਾਲਾ।
ਹਾਂ ਹਾਂ। ਅੱਛਾ ਜੀ।
ਗੋਪਾਲਾ ਗੁਰਮੁਖ ਨੂੰ ਪਾਲਣ ਵਾਲਾ, ਗੁਰਮੁਖ ਜੀ ਨੂੰ ਪਾਲਦਾ ਉਹ ਹੈ। ਦੋਹਾਂ ਦੀ ਗੱਲ ਕਰਨੀ ਸੀ, ਇੱਕ ਪਾਲਣ ਵਾਲੇ ਦੀ, ਇੱਕ ਜਿਹੜਾ ਪਾਲਿਆ ਜਾਂਦਾ ਉਹਦੀ ਗੱਲ ਕਰਨੀ ਸੀ।
ਅੱਛਾ ਜੀ, ਰਾਮ। ਅੱਛਾ ਜੀ।
ਕੌਣ ਪਾਲਣ ਵਾਲਾ, ਜਿਹਨੂੰ ਪਾਲਿਆ ਜਾਂਦਾ, ਜਿਹਦੀ ਪ੍ਰਤਪਾਲ ਕਰ ਹੁੰਦੀ ਹੈ, ਕੌਣ ਪ੍ਰਤਪਾਲ ਕਰਦਾ, ਆਹ ਗੱਲ ਇੰਨੀ ਲਿਖਣੀ ਸੀ। ਉਹ ਛੱਡਦੀ ਹੋਰੇ ਹੋਰ ਗ੍ਰੰਥ ਲਿਖ ਮਾਰੇ ਔਰ ਜਾ ਕੇ ਰੱਖਤੀ ਦੁਨੀਆ। ਆਹ ਲਿਖਦਾ ਤੂੰ,
ਹੂੰ ਹੂੰ।
ਆਹ ਵਿਸ਼ਾ ਟੱਚ ਕਰਦਾ ਜਿਹੜਾ Guru Nanak ਨੇ ਕੀਤਾ, ਇਹ ਵਿਸ਼ਾ ਟੱਚ ਨਹੀਂ ਕੀਤਾ ਪਾਂਡੇ ਨੇ।
ਅੱਛਾ ਜੀ।
ਭਗਤਾਂ ਦਾ ਵਿਸ਼ਾ ਕਿਉਂ ਲਿਆ ਤਾਂ ਹੋਰ ਹੋਰ ਵਿਸ਼ੇ ਤੇ ਲਈ ਬੈਠੇ ਜਿਹੜਾ ਤੇ ਲੋਕ।
ਠੀਕ ਹੈ ਜੀ। ਇਹ ਪਾਂਡਾ ਕੋਈ ਅਲੱਗ ਹੈ ਜੀ ਪੰਡਤ ਨਾਲੋਂ?
ਪੰਡਤ ਦਾ Guru ਹੈ ਪਾਂਡਾ,
ਅੱਛਾ ਜੀ।
ਅਸਲ 'ਚ Guru ਪਾਂਡਾ ਹੀ ਹੈ,
ਹੂੰ ਹੂੰ।
ਪੰਡਤ ਤਾਂ ਉਹਦਾ ਏਜੰਟ ਹੈ ਥੱਲੇ,
ਅੱਛਾ ਜੀ।
ਉਹਦਾ ਪਸੰਦ ਥਾਪਿਆ ਹੋਇਆ।
ਹੂੰ ਹੂੰ।
ਪੰਡਤ ਲੈ ਕੇ ਜਾਂਦਾ ਸੰਗਤ, ਇਹਨੂੰ ਮਿਲਦੀ ਹੈ ਚੁਆਨੀ ਰੁਪਈਏ ਚੋਂ।
ਅੱਛਾ ਜੀ।
ਤਿੰਨ ਹਿੱਸੇ ਪੰਡੇ ਦੇ, ਚੌਥਾ ਹਿੱਸਾ ਇਹਦਾ ਕਮਿਸ਼ਨ।
ਅੱਛਾ ਜੀ।
ਅਸਲ ਸੰਗਤ ਦਾ ਮਾਲਕ ਉਹ ਹੁੰਦਾ।
ਹਾਂ ਹਾਂ।
ਪਾਂਡੇ ਪਿੰਡ ਦਾ ਏਰੀਆ ਪੰਡਤ ਨੂੰ ਵੰਡਿਆ ਹੁੰਦਾ ਵੀ ਤੂੰ ਨਾਲ ਲੈ ਕੇ ਆਈ,
ਅੱਛਾ ਜੀ।
ਫੇਰ ਤੂੰ ਇਹ ਹਿੰਦੂ ਮਤ ਦਾ ਪ੍ਰਚਾਰ ਵੀ ਕਰੀ ਨਾ ਲੋਕਾਂ ਨੂੰ, ਇਹਨਾਂ ਦੇ ਵਿਆਹ ਕਾਰਜ ਵੀ ਤੈਂ ਕਰਾਉਣੇ ਨੇ।
ਅੱਛਾ ਜੀ।
ਹਾਂ, ਇਹਨਾਂ ਦੀਆਂ ਆਪਣੇ ਵੰਡੀਆਂ ਹੋਈਆਂ ਸੀ ਇਹ ਪਿੰਡ ਜਗੀਰਾਂ ਕਿਸਮ ਦੀਆਂ, ਰੋਟੀ ਪਾਣੀ ਦਾ ਸਾਧਨ,
ਹਾਂ। ਅੱਛਾ ਜੀ।
ਜਿੱਥੋਂ ਇਹਨਾਂ ਨੂੰ ਆਮਦਨ ਹੁੰਦੀ ਸੀ। ਜੰਮੇ ਮਰੇ ਤੇ ਜਾਂਦੇ ਹੁੰਦੇ ਸੀ, ਪਾਠ ਕਰਦੇ ਸੀ, ਉਹ ਤੋਂ ਜੋ ਮਿਲਦਾ ਸੀ ਲੈ ਆਉਂਦੇ ਸੀ।
ਠੀਕ ਹੈ ਜੀ। ਹਾਂਜੀ, ਇਹ ਅੱਖਰ ਵੀ ਪੰਜ ਵਾਰ ਆਉਂਦਾ ਜੀ।
ਨੈਟਵਰਕ ਸੀ।
ਆਸਾ ਕੀ ਵਾਰ ਚ ਵੀ ਇਹੀ ਕਿਹਾ ਨਾ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ।
ਪਾਂਡਾ ਹੀ ਪਾਉ ਜੀ, ਪਾਂਡਾ ਜਿਹਨੇ ਉਹ ਪਾਉਂਦਾ, ਪਾਂਡਾ ਵੱਡਾ ਹੈ, ਪੰਡਤ ਤਾਂ ਛੋਟਾ ਹੈ।
ਅੱਛਾ ਜੀ।
ਉਹਨੇ ਕਿਹਾ ਪੰਡਤ ਨਹੀਂ ਸੀ ਤੇਰੇ ਕੋਲ ਹੋਊਗਾ, ਤੂੰ ਵੱਡਾ।
ਹਾਂ, ਇਸ ਤਰ੍ਹਾਂ ਹੀ ਰਾਮ।
ਜਿਹਨੇ ਉਹ ਪੰਡਤ ਨੇ ਪਾਇਆ ਸੀ, ਪਹਿਲਾ ਪੰਡਤ ਨੇ ਜਿਹਨੇ ਉਹ ਪਾਇਆ ਸੀ, ਬਾਹਮਣ Guru ਹੈ ਜਗਤ ਕਾ।
ਹਾਂ।
ਉਹ ਪੰਡਤ ਕੋਲ ਦੀ ਜਗ੍ਹਾ ਪਾਂਡੇ ਕੋਲ ਚਲੇ ਗਏ, ਉਹ ਵੀ ਤੂੰ ਤਾਂ ਛੋਟਾ ਤੇਰਾ, ਤੇਰੇ ਕੋਲ ਹੈਗਾ, ਤੂੰ ਪਾ ਦੇ ਜਨੇਊ ਜੀ ਕਾ।
ਅੱਛਾ ਜੀ।
ਪਾਂਡਾ ਲਾਜਵਾਬ ਹੋ ਗਿਆ, ਜਨੇਊ ਕਿਤੇ ਥਾ ਨਾ ਕੋਈ ਜੀ ਕਾ।
ਹਾਂ।
ਉਹਨਾਂ ਨੇ ਖੜਗ ਜੋਰ ਪਰਾਗ ਜੀ ਦੇ ਪਾਈ,
ਹਾਂਜੀ,
ਗਿਆਨ ਖੜਗ ਪਾਈ, ਵਿਵੇਕ ਬੁੱਧੀ ਪਾਈ ਫਿਰ ਜੀ ਦੇ
ਹਾਂਜੀ, ਹੂੰ ਹੂੰ
ਗੁਣ ਜਿੱਤਣ ਵਾਸਤੇ, ਔਗਣ ਜਿੱਤਣ ਵਾਸਤੇ ਜੀ ਦੇ ਪਾਈ ਹੈ।
ਠੀਕ ਹੈ।
ਬਾਹਰਲੀ ਕਿਰਪਾਨ ਸਿੰਬਲ ਹੈ।
ਹੂੰ ਠੀਕ।
ਉਹ ਤਾਂ ਤਾਂ ਹੈ ਜੇ ਅੰਦਰਲੀ ਕਿਰਪਾਨ ਨੂੰ ਲੋਕ ਜ਼ਿਆਦਾ ਵਿਰੋਧ ਕਰਨ, ਜਦੋਂ ਬੋਲਦੀ ਹੈ ਜ਼ਿਆਦਾ ਬਬਲਰ ਉੱਠ ਖੜੇ, ਫਿਰ ਬਾਹਰਲੀ ਕਿਰਪਾਨ ਦੀ ਵੀ ਲੋੜ ਪੈ ਜਾਂਦੀ ਹੁੰਦੀ ਹੈ।
ਹੂੰ
ਉਹ ਤਾਂ ਖੰਡ ਸਰਦੇ ਨੂੰ ਚਲਾਈਦੀ ਹੈ ਜਾਂ ਨਹੀਂ ਸਰੇ।
ਠੀਕ ਹੈ ਜੀ। ਇਹ ਸ਼ਬਦ ਪਾਂਡੇ ਸ਼ਬਦ ਰਾਮਕਲੀ ਰਾਗ ਚ ਦੋ ਜਗ੍ਹਾ ਹੋਰ ਵੀ ਵਰਤਿਆ ਜੀ। ਝੂਠ ਨਾ ਬੋਲ ਪਾਂਡੇ ਸੱਚ ਕਹੀਐ, ਹਉਮੈ ਜਾਏ ਸ਼ਬਦ ਘਰ ਲਹੀਐ।
ਪਾਂਡਾ ਝੂਠ ਬੋਲਦਾ ਫਿਰ,
ਠੀਕ ਹੈ ਜੀ।
ਝੂਠ ਬੋਲਦਾ, ਕੂੜ ਬੋਲ ਮੁਰਦਾਰ ਖਾਏ।
ਤੇ ਠੀਕ ਹੈ ਜੀ। ਇੱਕ ਜਗ੍ਹਾ ਭਗਤ Kabir ਜੀ ਵਰਤ ਰਹੇ ਜੀ, ਕਾਹੇ ਮੇਰੇ ਬਾਹਮਣ ਹਰ ਨਾ ਕਹੈ, ਰਾਮ ਨਾ ਬੋਲੇ ਪਾਂਡੇ ਦੋ ਜਗ ਭਰੈ।
ਫਿਰ ਜਿਹੜਾ ਰਾਮ ਨਹੀਂ ਕਹਿੰਦਾ, ਰਾਮ ਰਾਮ ਦਾ ਕਹਿੰਦਾ, ਜਿਵੇਂ Kabir ਰਾਮ ਕਹਿਣਾ ਚਾਹੀਦਾ ਉਵੇਂ ਨਹੀਂ ਕਹਿੰਦਾ।
ਹਾਂਜੀ, ਠੀਕ ਹੈ ਜੀ।
ਰਾਮ ਕਹਿਣ ਵਿੱਚ ਤਾਂ ਭੇਦ ਹੈ ਨਾ।
ਹਾਂ ਹਾਂ,
ਰਾਮ ਦਾ ਗਿਆਨ ਨਹੀਂ ਦੱਸਦਾ ਰਾਮ ਕੌਣ, ਰਾਮ ਦੀ ਕਥਾ ਨਹੀਂ ਕਰਦਾ, ਹਰ ਕੀ ਕਥਾ ਨਹੀਂ ਕਰਦਾ ਵੀ ਰਾਮ ਕਿੱਥੋਂ ਆਇਆ, ਕੀ ਕਰਨ ਆਇਆ, ਕੀ ਕਮੀ ਹੋ ਗਈ, ਹੰਕਾਰ ਹੋ ਗਿਆ, ਇਹਨੂੰ ਕਿਵੇਂ ਦੂਰ ਹੋਊ, ਇਹ ਨਹੀਂ ਕਹਿੰਦਾ।
ਠੀਕ। ਠੀਕ ਹੈ ਜੀ।